ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Patiala ਵਿਖੇ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਇੱਥੋਂ ਦੇ ਕਸਬਾ ਸ਼ੁਤਰਾਣਾ ਵਿਖੇ ਬੀਤੀ ਰਾਤ ਗੈਸ ਸਿਲੰਡਰਾਂ ਨਾਲ ਭਰੀ ਹੋਈ ਇੱਕ ਪਿਕਅਪ ਗੱਡੀ ਭਾਖੜਾ ਨਹਿਰ ਦੇ ਵਿੱਚ ਡਿੱਗ ਗਈ। ਨਹਿਰ ਦੇ ਵਿੱਚ ਡਿੱਗੇ ਹੋਏ ਸਿਲੰਡਰਾਂ ਦੀ ਤੇਜ਼ੀ ਦੇ ਨਾਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉੱਥੇ ਹੀ ਗੱਡੀ ਦਾ ਡਰਾਈਵਰ ਲਾਪਤਾ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਦੇ ਵਿੱਚ ਡਰਾਈਵਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਲਾਪਤਾ ਹੋ ਗਿਆ ਹੈ, ਜਿਸ ਦੀ police ਅਤੇ ਪਰਿਵਾਰ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਭਾਲ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪਾਤੜਾਂ ਦੀ ਗੈਸ ਏਜੰਸੀ ਦੀ ਗੈਸ ਸਿਲੰਡਰਾਂ ਵਾਲੀ ਗੱਡੀ ਭਾਖੜਾ ਨਹਿਰ ਦੀ ਪਟੜੀ ਉੱਤੇ ਖਨੌਰੀ ਤੋਂ ਸ਼ੁਤਰਾਣਾ ਕਸਬੇ ਵੱਲ ਜਾ ਰਹੀ ਸੀ, ਤਾਂ ਪਿੰਡ ਨਾਈਵਾਲਾ ਨੇੜੇ ਗੱਡੀ ਬੈਕ ਕਰਦੇ ਸਮੇਂ ਅਚਾਨਕ ਗੱਡੀ ਭਾਖੜਾ ਨਹਿਰ ਦੇ ਵਿੱਚ ਡਿੱਗ ਗਈ। ਲਾਪਤਾ ਹੋਏ ਡਰਾਈਵਰ ਦੀ ਪਛਾਣ ਗੁਰਦਿੱਤ ਸਿੰਘ ਵਜੋਂ ਹੋਈ ਹੈ। ਸੂਚਨਾ ਮਿਲਦੇ ਹੀ ਸ਼ੁਤਰਾਣਾ police ਨੇ ਮੌਕੇ ਉੱਤੇ ਪਹੁੰਚ ਕੇ ਗੋਤਾਖੋਰਾਂ ਦੀ ਮਦਦ ਦੇ ਨਾਲ ਗੱਡੀ ਤਾਂ ਬਰਾਮਦ ਕਰ ਲਈ, ਪਰ ਗੁਰਦਿੱਤ ਸਿੰਘ ਲਾਪਤਾ ਦੱਸਿਆ ਜਾ ਰਿਹਾ ਹੈ। ਗੁਰਦਿੱਤ ਸਿੰਘ ਛੇ ਭੈਣਾਂ ਦਾ ਇਕਲੌਤਾ ਭਰਾ ਹੈ ਅਤੇ ਵਿਆਹਿਆ ਹੋਇਆ ਹੈ। ਪਟਿਆਲਾ ਤੋਂ Punjab TV Prime ਦੇ ਲਈ rakeshrana ਦੇ ਨਾਲ ਅੰਸ਼ੁਮਨ ਦੀ ਰਿਪੋਰਟ।
ਕੀ ਨਾਮ ਹੈ ਬਾਈ ਜੀ?
ਹਾਂਜੀ, ਮੇਰਾ ਨਾਮ ਸਿੰਦਰ ਸਿੰਘ ਹੈ ਜੀ।
ਇਹ ਕੀ ਗੱਲਬਾਤ, ਕੌਣ ਸੀ ਜਿਹੜਾ ਇਹ ਬੰਦਾ ਨਹਿਰ 'ਚ ਡਿੱਗਿਆ, ਕੀ ਲੱਗਦਾ ਜੀ ਤੁਹਾਡਾ?
ਇਹ ਸਾਡੇ ਚਾਚੇ ਦਾ ਬੇਟਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਨਾਮ ਗੁਰਦਿੱਤਾ ਜੀ, ਉੱਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ। ਅਤੇ ਆਪਣੀ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ, ਇਹਦਾ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ ਛੋਟੀ ਹੈ, 2 ਕੁ ਸਾਲ ਦੀ ਗੁੜੀਆ ਹੈ ਜੀ। ਬਾਕੀ ਹੁਣ ਪਰਮਾਤਮਾ ਭਲੀ ਕਰੇ ਜੀ।
ਠੀਕ। ਚਰਨਜੀਤ ਜੀ, ਇੱਕ ਜਿਹੜੀ ਗੱਡੀ ਭਾਖੜਾ ਨਹਿਰ 'ਚ ਸਿਲੰਡਰਾਂ ਵਾਲੀ ਡਿੱਗੀ ਸੀਗੀ, ਇਹ ਮਾਮਲੇ ਬਾਰੇ ਕੀ ਜਾਣਕਾਰੀ ਮਿਲੀ ਹੈ, ਕੀ ਸਾਹਮਣੇ ਆਇਆ?
ਇਹ ਕੱਲ੍ਹ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮਾਲੂਮ ਭਾਖੜਾ ਨਹਿਰ 'ਚ ਡਿੱਗ ਗਈ।
ਜੀ।
ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ, ਰਾਤ ਹਨੇਰੇ 'ਚ ਗੋਤਾਖੋਰ ਭਾਖੜਾ ਨਹਿਰ ਵਿੱਚ ਨਹੀਂ ਵੜੇ। ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮੰਗਾ ਕੇ ਉਹਨੂੰ ਬਾਹਰ ਕੱਢਿਆ, ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਜੀ।
ਕੀ ਕੁਝ ਆ ਜੋ ਇਸ ਵਿੱਚੋਂ ਨਹਿਰ 'ਚੋਂ ਕੀ ਕੱਢਿਆ ਗਿਆ ਸੀ ਕ੍ਰੇਨ ਦੇ ਨਾਲ?
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਆਈ ਸੀ ਆਪਾਂ ਨੂੰ, ਕੋਈ ਇਤਲਾਹ ਆਈ ਹਜੇ ਤੱਕ?
ਅਜੇ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।
ਠੀਕ।